ਇੱਕ ਚੀਜ਼ ਜਿਹੜੀ ਮੈਂ ਤੇ ਗੱਗੂ ਨੇ ਭਾਜ ਕੇ ਪਿੰਡ ਕਰਕੇ ਵੇਖੀ ਸਾਡੀ ਨਹੀਂ ਸੀ ਆਈ ਪਾਸ ਸਾਡੀ ਹੋ ਗਈ ਫੇਲ ਇਹਨਾਂ ਨੇ ਮੱਝ ਹੋ ਚੋਣ ਲਈ ਆ ਜਿਹੜੀ ਪੂਰੀ ਅੱਤੜ ਆ ਗੰਦੀ ਆਏ ਇਹ ਬੈਠੇ ਆ ਮਸ਼ੀਨ ਲਾਉਣ ਲੱਗੇ ਆਏ ਵੇਖੋ ਇਹਨਾਂ ਦਾ ਕੀ ਹਾਲ ਹੁੰਦਾ ਹੁਣ ਜੇ ਤੂੰ ਕੀ ਕਰਨ ਦਿਆ ਤੂੰ ਵੀ ਕੋਈ ਕੰਮ ਨਹੀਂ ਦਿੰਦਾ ਮੱਝ ਝੋਲਾ ਕੋਈ ਨਹੀਂ ਆਉਣਾ ਦੁੱਧ ਮੈਂ ਤਾਂ ਤੁਹਾਨੂੰ ਪਹਿਲਾਂ ਹੀ ਕਹਿਆ ਸੀ ਕਿਉਂਕਿ ਮੜਾ ਜਾਂ ਡੰਗਾ ਡਰਦਾ ਤੂੰ ਵੀ ਪਰੇ ਹੋ ਜਾਏ ਟਿੱਡਿਆ ਜਾ ਤੈਨੂੰ ਮੈਂ ਦੱਸੀ ਜਾਣਾ ਕੰਮ ਮੱਝ ਜੁੜ ਕੇ ਤੂੰ ਹਿਸਾਬ ਲਾ ਲੈ ਸਾਰੀਆਂ ਮੱਝਾਂ ਤੂੰ ਚੋਏਂਗਾ ਤੇ ਹਿਸਾਬ ਨਾਲ ਮੱਝਾਂ ਤੇ ਮਸ਼ੀਨ ਕਾਰਗਰ ਹੈਗੀ ਕਿ ਨਹੀਂ ਨਹੀਂ ਮੈ ਹਿੰਦੀ ਰਰਿਆਆਂ ਕੁੜੀਆਂ ਦੇ ਪਾਸਾ ਨਾ ਲਿਆ ਕਰ ਤੈਨ ਮੈਂ ਦੱਸੀ ਜਾਣਾ ਸਿੱਕਾਲ ਕੀ ਹਲ ਚਾਲ ਅਜ ਦੇ ਵਲੋਗ ਦਾ ਸਾਰਿਆਂ ਦਾ ਸਵਾਗਤ ਆ ਇੱਕ ਚੀਜ਼ ਜਿਹੜੀ ਮੈਂ ਤੇ ਗੱਗੂ ਨੇ ਭਾਜ ਕੇ ਪਿੰਡ ਕਰਕੇ ਵੇਖੀ ਹੀ ਭਾਈ ਸਾਡੀ ਨਹੀਂ ਸੀ ਆਈ ਪਾਸ ਸਾਡੀ ਹੋ ਗਈ ਫੇਲ ਅੱਜ ਸਾਡੀ ਕੁੜੀਆਂ ਨੂੰ ਚਾ ਚੜਿਆ ਵੀ ਉਹੋ ਹੀ ਮੱਝ ਵੀ ਮਸ਼ੀਨ ਤੇ ਵੀ ਮੱਝ ਦੀ ਚਵਾਈ ਹੋ ਸਕਦੀ ਕਿ ਨਹੀਂ ਹੋ ਸਕਦੀ ਸਾਡਾ ਤਾਂ ਬਈ ਸ਼ੱਕ ਉਧਰ ਨਿਕਲ ਗਿਆ ਜਿੰਨੀ ਜ਼ੋਰ ਨਾਲ ਨੇ ਲੱਤ ਮਾਰੀ ਸੀ ਅਸੀਂ ਨਹੀਂ ਉਹਦੇ ਬਾਅਦ ਲਿਆ ਪੰਗਾ ਤੇ ਹੁਣ ਅਜ ਇਹਨਾਂ ਨੇ ਲੈਣ ਲੱਗੀ ਆ ਪੰਗਾ ਇਹਨਾਂ ਦਾ ਮਕਉਣਾ ਤੁਹਾਨੂੰ ਮੈਂ ਕੀ ਹਸਾਬ ਦਵਾਂ ਉਧਰ ਕਦੇ ਘੋੜੀਆਂ ਚੱਕੀ ਫਿਰਦਾ ਕਦੇ ਕਹਿਣ ਉਤਰਿਆ ਫਿਰਦਾ ਕਦੇ ਕਹਿਣ ਲੱਗ ਜੋ ਮਿਸਤਰੀ ਆ ਝੁਕਾਂ ਹਾਂਜੀ ਹਾਂਜੀ ਹੋਣਾ ਕੰਮ ਰਹਿ ਹੀ ਜਾਵੇ ਕਿਤੇ ਅੱਧ ਵਿਚ ਮੇਰਾ ਵੀਰ ਆਹੋ ਚਲੋ ਵੇਖੀਏ ਲੱਗੇ ਤਿਆਰੀ ਕਹਿੰਦੇ ਲੈ ਵੀ ਇਹ ਇਹ ਸਾਡੀ ਨਾ ਮੜੀ ਜੀ ਦੂਜਾ ਜਿਹੜੀ ਮਾਝਾ ਇਹਦਾ ਨਾ ਬੇਬੀ ਨਹੀਂ ਰਿਆ ਹੀ ਤੇ ਹੁਣ ਇਹ ਮੜੀ ਜੀ ਅੱਤੜ ਆ ਇਹ ਮਤਲਬ ਪੂਰੀ ਆਹੀਂ ਦਾ ਭਾਈ ਜਿਹੜੀ ਸੌ ਸੁੰਦਰ ਸ਼ਸ਼ੀਲ ਬੇਬੀ ਪਿਆਵਾਂ ਦੇ ਅੱਗੇ ਜਿਹੜੀ ਹੈ ਸਾਰਾ ਕੁਝ ਸੀ ਇਹ ਇਹਨਾਂ ਨੇ ਇਹਦਾ ਨਕਲੀ ਬੁੱਤ ਬਣਾ ਕੇ ਰੱਖਿਆ ਉਹ ਮੱਝ ਉਹਦੀ ਫੀਲਿੰਗ ਨਹੀਂ ਚੱਲ। ਭਸਮ ਪੈਂਦੀ ਆ। ਅਹੀਂ ਭਾਈ ਜਿਹੜੀ ਪੂਰੀ ਵਧੀਆ ਐ ਜਿਹਨੇ ਬਸ ਬੈਂਦੇ ਸਾਰੀ ਦੁੱਧ ਲਾ ਲੈਣਾ ਮੱਝ ਨੇ। ਉਹ ਮੱਝ ਤੇ ਲਾ ਕੇ ਵੇਖੀ ਹਾੜੀ ਨਹੀਂ ਸੀ ਉਹ ਹੀ ਸਫਲ। ਤੇ ਜਿਹਨ ਇਹਨਾਂ ਨੇ ਪੂਰਾ ਪਤਾ ਚੋਟੀ ਦਾ ਪੰਗਾ ਕੀ ਲੈ ਲਿਆ। ਇਹਨਾਂ ਨੇ ਮੱਝ ਉਹ ਚੋਣ ਲਈ ਐ ਜਿਹੜੀ ਪੂਰੀ ਅੱਤੜ ਆ ਗੰਦੀ ਆ ਏ। ਮਿੰਟ ਜ ਮਾਰਦੀ ਭਾਈ ਦੁੱਧ ਭਰੀ ਬਾਲਟੀ 'ਚ ਲੱਤ ਮਾਰਨ ਵਾਲਾ ਕੰਮ ਆ ਇਹਦਾ। ਅੱਜ ਹੁਣ ਲੱਗ ਜੂ ਪਤਾ ਭਾਈ ਇਹ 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 ਆ ਵਾਲੀ ਮਸ਼ੀਨ ਤੇ ਚੋਣ ਲਾਉਂਦੀ ਆ ਕਿ ਨਹੀਂ ਉਹਨੂੰ ਲਾਉਂਦੀ ਆ ਚੱਲ ਲੱਗ ਜਾਂਦਾ ਪਤਾ ਵੇਖੀ ਜਦੋਂ ਮਾਰੀ ਨਾ ਤੇਰੇ ਬੂਥੇ ਦੇ ਨੇ ਲੱਤ ਤੇ ਤੈਨੂੰ ਜਦੋਂ ਮੈਨੇ ਵਿਖਾਏ ਵੇਖੀ ਹਾਂ ਤੂੰ ਤਾਰੇ ਦਿਨੇ ਚਲੋ ਵੀ ਲੱਗੀ ਹੋਈ ਓ ਨਾਲ ਸਾਰੇ ਕੋਈ ਨਹੀਂ ਮੈਨੂੰ ਜੱਗੀ ਇਹ ਨਾ ਕੋ ਲੱਗਣ ਨਹੀਂ ਦੇਈ ਤਾਣਾ ਨਹੀਂ ਪਾਉ ਲੱਗਾ ਆ ਗਾਣਾ ਗਾੜੀ ਦਾੜਾ ਇਹ ਨਸਲ ਮਤਲਬ ਤੁਸੀਂ ਉਸ ਨਸਲ ਆ ਬੂਰੀ ਮੱਝ ਜਿਹਨੂੰ ਕਹਿੰਦੇ ਹੁੰਦੇ ਨੇ ਪੁਰਾਣੀਆਂ ਗਾਣਿਆਂ ਦੇ ਵਿੱਚ ਓਏ ਆ ਜਵਾਨ ਚੁੰਗ ਚੁੰਗ ਬੂਰੀਆਂ ਇਹ ਉਹ ਬੂਰੀ ਆ ਇਹ ਉਹ ਬੂਰੀਆਂ ਦੀ ਨਸਲ ਆ ਅੱਗੋਂ ਬੂਰੀ ਆ ਪਿੱਛੋਂ ਕਾਲੀ ਹੋ ਗਈ ਮੱਜਾ ਇਹ ਮੜੀ ਜੀ ਮੋਟ ਤੁਹਾਨੂੰ ਪਤਾ ਫਿਰ ਮੱਜਾ ਲੱਗ ਚੜ ਕੇ ਕਾਲ ਗਿਆ ਸਰਬੂਜੇ ਤਾਂ ਖਰਬੂਜਾ ਰੰਗ ਫੜ ਲੈਂਦਾ ਉਸ ਹਿਸਾਬ ਨਾਲ ਇਹਨੇ ਇਹਨਾਂ ਤੋਂ ਆ ਰੰਗ ਫੜ ਲਿਆ ਮਰ ਜਾਣੀਏ ਤੂੰ ਗੋਰੀ ਗਾਇ ਹੈਗੀਆਂ ਤੂੰ ਵੰਟਣ ਕਰਿਆ ਕਰਦਾ ਲੈ ਵੀ ਅਮਨ ਨੇ ਮਸ਼ੀਨ ਲਾਉਣ ਲੱਗੀ ਹੋਲੀ ਜੇ ਠੀਕ ਆ ਇਹ ਬੈਠੇ ਆ ਮਸ਼ੀਨ ਲਾਉਣ ਲੱਗੇ ਆ ਵੇਖੋ ਇਹਨਾਂ ਦਾ ਕੀ ਹਾਲ ਹੁੰਦਾ ਹੁਣ ਇਹ ਇਹ ਵੇਖੀ ਚੱਲੋ ਵੇਖੀ ਚੱਲੋ ਲੱਗੇ ਹੋਇਆ ਦੋਵੇਂ ਜਾਣੇ ਤੇ ਇਤਰਾਰ ਬਣ ਕੇ ਲੈ بیا ਗਰਦੀਬ ਨੇ ਹੌਲੀ ਜੇ ਮਸ਼ੀਨ ਗਾ ਇਹਨਾਂ ਦਾ ਪਹਿਲਾਂ ਹੀ ਮੈਨੂੰ ਲੱਗਦਾ ਕੰਮ ਦਾਵਾ ਡੋਲਿਆ ਉਧਰੋਂ ਕਹਿੰਦੇ ਮਸ਼ੀਨ ਇਹਨਾਂ ਨੇ ਲਾਦੀ ਆ ਕਹਿੰਦੇ ਮੱਜਣ ਵੇਖਣ ਦੇ ਵੀ ਮੇਰੇ ਨਾਲ ਕੀ ਹੋ ਰਿਹਾ ਜੇ ਤੂੰ ਕੀ ਕਰਨ ਦਿਆ ਤੂੰ ਵੀ ਕੋਈ ਕੰਮ ਤਾਂ ਨਾ ਮੱਝ ਝੋਲਾ ਕੋਈ ਤੂੰ ਅੱਡ ਦੱਸ ਪ੍ਰਦਰਸ਼ਨੀ ਵੇਖਣ ਦਿਆ ਲੈ ਵੀ ਪਾਉ ਤੇ ਹੌਲੀ ਜੇ ਕੁੜੀ ਨੇ ਲਾਤੀ ਕਹਿੰਦੇ ਮਸ਼ੀਨ ਇਹ ਇਹ ਉਹ ਚੱਕ ਤੁਰਪੀ ਕਹਿੰਦੇ ਅੱਗੇ ਨੂੰ ਨਹੀਂ ਕਹਿੰਦੇ ਮੰਨਦੀ ਏ ਇਹ ਨਹੀਂ ਮੰਨਦੀ ਨਾ ਇਹ ਨਹੀਂ ਮੰਨਦੀ ਵਈ ਮੈਂ ਦੱਤਾ ਹੀ ਤੈਨੂੰ ਪਹਿਲਾਂ ਹੀ ਇਹ ਕਿੱਥੇ ਗੇਜਦੀਆਂ ਹੈ ਨਹੀਂ ਖੜ ਗਈ ਇੱਥੇ ਭੌੜਾ ਜਾਣਾ ਨਾ ਲਿਆ ਵੀ ਧੱਕੇ ਧੱਕੇ ਮਾਰ ਕੇ ਮੜੀ ਜੀ ਪਸਮਾ ਹੀ ਲਈ ਇਹਨਾਂ ਨੇ ਔਖੇ ਹੈ ਖੜ ਗਈ ਦੁੱਧ ਨਹੀਂ ਆਇਆ ਲੈ ਨਹੀਂ ਆਉਣਾ ਦੁੱਧ ਮੈਂ ਤਾਂ ਤੁਹਾਨੂੰ ਪਹਿਲਾਂ ਹੀ ਗਿਆਈ ਇਹ ਮਸ਼ੀਨਾਂ ਮੱਝਾਂ ਤੇ ਬਣੀਆਂ ਹੱਦ ਹੋ ਗਈ ਲੈ ਦੱਸ ਧੱਕਾ ਹੀ ਕਰੀ ਜਾਂਦੇ ਹੈ ਪਰ ਇਹ ਇੱਕ ਗੱਲ ਰਾਨੀ ਵਾਲੀ ਯਾਰ ਪਤਾ ਨਹੀਂ ਕੀ ਚੱਕਰ ਸਾਡੇ ਅਰੇ ਅਸੀਂ ਜਦੋਂ ਮੱਝ ਨੂੰ ਲਈ ਸੀ ਤੇ ਉਦੋਂ ਤਾਂ ਮਹੀਨੇ ਪਸਮੀ ਲੱਗੇ ਨਹੀਂ ਲੱਗਣ ਦਿੱਤੀ ਮਸ਼ੀਨ ਹੁਣ ਫਿਰ ਵੀ ਖੜੀ ਤਾਂ ਹੈਗੀ ਆ ਚੱਲ ਪਰ ਇਹਨਾਂ ਨੇ ਡੰਡੇ ਦੇ ਜ਼ੋਰ ਤੇ ਖਲਾਰੀ ਆ ਐਵੇਂ ਓਵੇਂ ਕੋਈ ਨਹੀਂ ਪਿਆਰ ਪਿਓਰ ਕੋਈ ਨਹੀਂ ਇਹਨਾਂ ਦਾ ਲਾਈ ਆਰਾਮ ਨਹੀਂ ਮੰਦੀ ਜਾਂਦੀ ਇਹ ਤਾਂ ਆਉਣ ਲੱਪੇ ਦੁੱਧ ਹੈ ਆ ਗਿਆ ਆ ਗਿਆ ਆ ਗਿਆ ਦੁੱਧ ਹੈ ਆ ਗਿਆ ਦੁੱਧ ਬੜਾ ਖੋ ਗਿਆ ਬੜਾ ਭਾਈ ਮਨਾਲੀ ਇਹ ਨਾ ਨੀ ਨਾ ਉਹ ਮੋਟਰ ਤੋਂ ਉਹ ਵਾਹ ਦੁੱਧਾਂ ਲਾਪਿਆ ਸੱਚੀ ਮਰ ਮਿਲ ਲਾਪਿਆ ਸਾਰਾ ਉਹ ਨਾ ਹੋਵੇ ਆ ਜਾਣ ਲੱਗ ਪਿਆ ਤੂੰ ਕਹ ਲੈਨੇ ਕਿੰਨਾ ਕਿ ਦੁੱਧ ਚੋਂ ਆਉਂਦੀ ਏ ਸਾਰਾ ਦੁੱਧ ਚਵਾਉਂਦੀ ਕਿ ਨਹੀਂ ਚਵਾਉਂਦੀ ਫੇਰ ਹੀ ਪਤਾ ਲੱਗੂਗਾ ਸਹੀ ਪ੍ਰੋਜੈਕਟ ਤੁਹਾਡਾ ਕੰਮ ਜਾ ਰਿਹਾ ਕਿ ਨਹੀਂ ਰਿਹਾ ਲੈ ਵੀ ਔਖੇ ਸੌਖੇ ਹੋ ਕੇ ਲਾਈ ਫਿਰਦੇ ਆਪਾਂ ਤਾਂ ਉੱਠ ਕੇ ਦੂਰ ਹੋ ਗਏ ਆ ਕਿਉਂਕਿ ਮੜਾ ਜਾ ਡੰਗਾ ਡਰਦਾ ਤੂੰ ਵੀ ਪਰੇ ਹੋ ਜਾਏ ਟਿੱਡਿਆ ਜਾ ਤੈਨੂੰ ਮੈਂ ਦੱਸੀ ਜਾਣਾ ਤੇਰੇ ਕਰਕੇ ਉੜਕ ਗਏ ਨੇ ਤੇਰੇ ਦਿਵਾਲੇ ਹੋ ਜਾਣਾ ਸਾਰੀਆਂ ਮੱਜਾਂ ਚਵਾਉਣਗੇ ਤੇਰੇ ਤੋਂ ਆਹ ਵੇਲਾ ਕਿੰਨੀਆਂ ਆ ਇੱਧਰ ਹੌਲੀ ਹੌਲੀ ਲੱਗੀਆਂ ਆਓ ਫੇਰ ਵੀ ਚਵਾਈ ਹੋ ਗਈ ਤੇ ਤੇਰਾ ਕੰਮ ਹੋਵੇ ਕਿੱਡਾ ਸੌਖਾ ਫਿਰ ਮਸ਼ੀਨਾਂ ਚ ਝੋਣੀਆਂ ਹੋ ਜਾਣੀਆਂ ਮੱਝਾਂ ਵੀ ਸਾਰੀਆਂ ਬਣ ਗਈ ਮੈਨੂੰ ਲੱਗਦਾ ਹੈ 100% ਜਾਂ ਉੱਧਰ ਜਾਏ ਲਗੀਆਂ ਆਈਆਂ ਕੁੜੀਆਂ ਅਗਲੇ ਅਸੀਂ ਤਾਂ ਹੀ ਪਾਸ ਹੋ ਗਏ ਮੜੀ ਜੀ ਡਰਦੀ ਮੜੀ ਜਿੱਤੜ ਮੱਝ ਲੈ ਵੀ ਲੈ ਨੋਟ ਲੈ ਮੇਲਾ ਹੈ ਤੂੰ ਰਹਿਣ ਦੇ ਭਰਾਵਾ ਕਰ ਲਵੇਂ ਕੰਮ ਮੱਝ ਜੁੜ ਕੇ ਤੂੰ ਹਿਸਾਬ ਲੈ ਲੈ ਸਾਰੀਆਂ ਮੱਝਾਂ ਤੂੰ ਚੋਏਂਗਾ ਆ ਕਿੰਨੀਆਂ ਖੜੀਆਂ ਆ ਹਾੜਾ ਪ੍ਰੋਜੈਕਟ ਪਾਸ ਹੋ ਲੈਂਦੇ ਜੇ ਕਿਤੇ ਕਦੇ ਕਾਰਗਰ ਹੋ ਗਿਆ ਫਿਰ ਇਹ ਮਸ਼ੀਨਾਂ ਮੱਝਾ ਚੋਆ ਕਰਨੀਆਂ ਆ ਆਹੋ ਇਹ ਹਸਾਬ ਲਾ ਇੱਕ ਮਾਝ ਉੜਕ ਗਈ ਸਾਰੀਆਂ ਥੱਲੇ ਬਾल्टी ਲੈ ਕੇ ਤੇ ਆ ਫਿਰ ਨਾ ਤੂੰ ਨਾਲ ਦੀ ਨਾਲ ਹੀ ਇੰਦੇ ਦਾ ਭਾਉ ਹੋਣਾ ਨੂੰ ਭੁੱਲ ਜਾਂਦੀਆਂ ਕਿਹੜੀ ਚੋਣ ਲਈ ਤੇ ਕਿਹੜੀ ਰਹਿ ਗਈ ਆ ਹੋਵੇ ਮੰਮੀ ਨੂੰ ਨਾ ਤੇ ਇਹ ਗਈ ਗਾਉਂ ਐਵੇਂ ਬਾੱਕਾ ਦੇ ਕੋਈ ਕੰਮ ਕਰਾ ਲਓ ਕਦੇ ਕੋਈ ਕਰਾ ਲਓ ਕਾ ਇਹ ਇਹਦਾ ਪਤਾ ਹੀ ਨਹੀਂ ਕੀ ਚੱਕਰ ਨਾ ਇਹ ਨਹੀਂ ਕੰਮ ਕਰਉਣਾ ਨਾ ਕਾਹਨ ਨਾ ਬਸ ਇਹਨੂੰ ਸਵਾਦ ਇਹ ਕੁਰਸੀ ਤੇ ਬਹਿ ਕੇ ਵੇਖੀ ਜਾਵਾ ਕੀ ਕਰਦੀ ਕੀ ਨਹੀਂ ਕਰਦੀ ਜਿਵੇਂ ਬੰਦਾ ਨਹੀਂ ਵੇਂਦਾ ਰਹਿੰਦਾ ਹੁੰਦਾ ਵੀ ਠੀਕ ਆ ਵੀ ਹੁਣ ਆ ਕਰ ਲੈ ਇਹਨਾਂ ਨੇ ਆ ਕਰ ਲਿਆ ਉਹ ਕਰ ਲਿਆ ਨਹੀਂ ਐਸੀ ਦੋ ਘੜ ਘੋੜੇ 2 ਵਜੇ ਪਰ ਪਹਿਲਾ ਟ੍ਰੈਲ ਵੀ ਵਧੀਆ ਈ ਵੈਸੇ ਉਹ ਕਾਫੀ ਟਾਈਮ ਖੜੀ ਰਹੀ ਚੱਲ ਨਹੀਂ ਕਰਨ ਕੀ ਬਣਿਆ ਥੜ ਮੋਟੇ ਜਾਂਦੇ ਦੇ ਹਿਸਾਬ ਨਾਲ ਮੱਜਾਂ ਤੇ ਮਸ਼ੀਨ ਕਾਰਗਰ ਹੈਗੀ ਕਿ ਨਹੀਂ ਨਹੀਂ ਜਮਾਂ ਵੀ ਆਪਾਂ ਟ੍ਰੈਲ ਲਿਆਣ ਇਹਨਾਂ ਨੇ ਅੱਜ ਇੱਕ ਮੱਝ ਚੋਈ ਨਹੀਂ ਉਹ ਕਾਰਗਰ ਪਤਾ ਕਾਤੋਂ ਨਹੀਂ ਗਈ ਉਹ ਇੱਕ ਤਾਂ ਅਗਲੇ ਥਾਣੇ 'ਚ ਘੱਟ ਦੁੱਧ ਹੁੰਦਾ گاਵਾਂ ਦੀ ਇੱਕੋ ਜਿਹੀ ਹੁੰਦਾ ਕਈ ਜਿਆਦਾਤਰ 70% ਇੱਕੋ ਜਿਹਾ ਹੁੰਦਾ ਵਾ ਤੇ ਮੱਝਾਂ ਇੱਕ ਤਾਂ ਪਸਮੋਣੀਆਂ ਪੈਂਦੀਆਂ ਪਹਿਲਾਂ گاਵਾਂ ਦਾ ਪਸਮੇਰ ਪਸਮਾਨੀਆਂ ਹੁੰਦੀਆਂ ਨੇ ਤੇ ਇੱਕ ਮੱਝ ਉੜਕ ਜਾਂਦੀਆਂ ਤੁਹਾਨੂੰ ਪਤਾ ਵਾ ਅੱਗੇ ਖੜਨਾ ਪੈਂਦਾ ਇੱਕ ਮੱਝ ਚੋਈ ਇੱਕ ਮੱਝ ਕਰੜੀ ਹੁੰਦੀ ਆ ਇਹਨਾਂ ਨੇ ਇੱਕ ਮੱਝ ਚੋਈ ਉਹਦੇ ਥੋੜੇ ਜਿਹਾ ਜ਼ਖਮ ਸੀ ਹੱਥਾਂ ਨਾਲ ਨਹੀਂ ਸੀ ਉਹਨੂੰ ਚੋਣੀਆਂ ਪਈਆਂ ਵੀ ਉਹਦੇ ਜ਼ਖਮ ਛਿੱਲੇ ਜਾਂਦੇ ਰੋਜ਼ ਇਹਨਾਂ ਮਸ਼ੀਨਾਂ ਚੋਈ ਉਹਨੇ ਜ਼ਖਮ ਵੀ ਨਹੀਂ ਉਹਨਾਂ ਨੇ ਹੱਟ ਕੀਤਾ ਵੀ ਮਤਲਬ ਦ ਤੇ ਮੱਝ ਚੋ ਮਿਲ ਵੀ ਪਈ ਵਧੀਆ ਮੈਂ ਨਾ ਕੱਗ ਜਾ ਲੋ ਫਿਰ ਅਸੀਂ ਦੂਜਾ ਸਿਸਟਮ ਲਵਾ ਲਾਂਗੇ ਵੱਡੀਆਂ ਵਾਲਾ ਕਨੇ ਹੀ ਨਹੀਂ ਪਰ ਲਾਲਾਰੇ ਪਾਸੇ ਨੀ ਛੇਤੀ ਜਾਵਾਂਗੇ ਕਨੇ ਜੂ ਵੀ ਇਧਰ ਆ ਕੇ ਗੱਲ ਹੋਈ ਨਹੀਂ ਪੂਰੀਆਂ ਆਉਣੀਆਂ ਪਈਆਂ ਸਵੇਰ ਦੀਆਂ ਗੱਟੀਆਂ ਹੀ ਭਰਾਵਾ ਉਹ ਕੀ ਨਹੀਂ ਪੂਰਾ ਆਉਂਦਾ ਅਜੇ ਕਿੱਥੇ ਫਸਿਆ ਕੰਮ ਕੰਮ ਕਰਦੇ ਨੇ ਫਸਿਆ ਹਾਂ ਮੈਨੂੰ ਇਹ ਨਹੀਂ ਸਮਝ ਆਉਂਦੀ ਕਿ ਇਹਨੇ ਬੰਦਾ ਲਿਆਂਦਾ ਕਿ ਬੰਦੇ ਨੇ ਇਹਨੂੰ ਲਿਆਂਦਾ ਹੁਣ ਇਹਨੇ ਬੰਦੇ ਨੇ ਲਿਆਂਦਾ ਕਿ ਤੂੰ ਬੰਦੇ ਨੇ ਲਿਆਂਦਾ ਵਾ ਇਹ ਦੱਸ ਮੈਂ ਨਹੀਂ ਮੈਨੂੰ ਲਿਆਂਦਾ ਦੁਗੀ ਕੀਤਾ ਵਾ ਆ ਲਿਆ ਯਾਰ ਤੂੰ ਦੁਨੀਆਦਾਰੀ ਛੱਡ ਪਰੇ ਇਹ ਮੈਨੂੰ ਲਿਆਂਦਾ ਆਹ ਆ ਬਹੁਤ ਵਧੀਆ ਤੋਂ ਥਾਉਂਦੀ ਨਾ ਸਾਹਮਣੇ ਆਪਣੇ ਆ ਨਜ਼ਾਰਾ ਨਹੀਂ ਇੱਥੇ ਹਰੀ ਜਾਲੀ ਲਾ ਦੇਵਾਂਗੇ ਮੱਛਰ ਨਾਲ ਕਾਊਗਾ ਤੇ ਇੱਕ ਹਵਾ ਹੁੰਦੀ ਰਹੂਗੀ ਤੇ ਤੋਂਪ ਰੋਗ ਲਿਆ ਕਰੂਗੀ ਉਹ ਆਵੇ ਹਮਮ ਉਹ ਇੱਕ ਬਾਦੀ ਵਾਲਾ ਫਰਮਾ ਦਾ ਖਾਣੇ ਦੇ ਟੋਟਮ ਆਇਆ ਨਾ ਸਾਡੇ ਇੰਨਾਂ ਕੋਈ ਕੀ ਬਾਤ ਸ ਹੈ ਨਾ ਵੀ ਹਰਜੀਤ ਕੋ ਟਾਈਮ ਨਾਣ ਕੇ ਬੇਟੀ ਕੀ ਕਰਨ ਚੱਲੇ ਆਪਾਂ ਨੂੰ ਸ਼ਹਿਰ ਕੀ ਆਦਰਾੜੇ ਆ ਕੇ ਦੇਣਾ ਉਹਨਾਂ ਤੇਰੀਆਂ ਕੁੜੀਆਂ ਦੀ ਹੋ ਗਿਆ ਉਹ ਪਾਸ ਹੋ ਗਈ ਨਾ ਨਹੀਂ ਹੋਈ ਨਾ ਮੈਂ ਕਿਹਾ ਐਵੇਂ 30 ਮਾਰਖਾਂ ਬੰਦੀਆਂ ਵੱਡੀਆਂ ਐ ਅੱਡ ਕੀ ਪਾਸ ਨਹੀਂ ਹੋਈ ਉਹ ਜਿਹੜੀ ਮਸ਼ੀਨ ਲਾਈ ਸੀ ਮੱਜਨ ਮੱਜਨ ਮਸ਼ੀਨ ਲੱਗ ਜੂ ਲੱਗ ਜਾਂਦੀ ਐ ਨਹੀਂ ਲੱਗਦੀ ਤੂੰ ਐਵੇਂ ਆਉਂਦੀਆਂ ਹਰ ਰਿਹਾ ਆਉਂਦੀਆਂ ਕੁੜੀਆਂ ਦਾ ਪਾਸਾ ਨਾ ਲਿਆ ਕਰ ਤੈਨੂੰ ਮੈਂ ਦੱਸੀ ਜਾਣਾ ਮਾਜ ਤੇ ਥਣ ਮੋਟੇ ਹੀ ਦੇ ਹੁਣ ਕੀ ਆ ਉਹਦੇ ਜਾਂ ਕੁੱਪੇ ਵੱਡੇ ਹੋਣ ਕੁੱਪੇ ਹੁਣ ਇਦੋਂ ਵੱਡੇ ਕਿਹੜੇ ਆ ਜਾਣੇ ਇੱਕ ਸਹਿਜ ਹੀ ਆਉਂਦਾ ਕੁੱਪਿਆਂ ਦਾ ਕਿਉਂ ਇੱਕ ਸਹਿਜ ਆਉਂਦਾ ਕੁੱਪਿਆਂ ਦਾ ਗੱਲਾਂ ਮਾਰਦੀ ਐ ਤੇ ਤੂੰ ਉਹ ਵੇਖ ਲੈ ਉਹ ਵੱਡੇ ਹੁੰਦੇ ਚਵਾਹ ਹੀ ਲਿਆ ਸੀ ਨਾ ਉਹਨੇ 2.5 ਕਿਲੋ ਦੁੱਧ ਤੇ ਚਵਾਹ ਹੀ ਲਿਆ ਸੀ ਮੈਂ ਤਾਂ ਇਹਨਾਂ ਦੇ ਨਹੀਂ ਕੰਮ ਲੋਟ ਆਉਂਦੇ ਸਾਰੀ ਦਿਹਾੜੀ ਕਾਦੇ ਕੋਜ ਲੈ ਆ ਉਹ ਕਾਦੇ ਕੋਜ ਲੈ ਆ ਤਪਰਾ ਲੋ ਮੇਰੇ ਸਕੂਟਰੀ ਬਣਵਾ ਕੇ ਲਿਆ ਦਿਓ ਲੋ ਕਿੰਨੇ ਕਿਆ ਉਹ ਤੇ ਖਰਾਬ ਕਰਕੇ ਹੁਣ ਇਹਨੇ ਉਹਦੇ ਬੁਟੀਕ ਲਈ ਚਾਦਰੇ ਲੈ ਕੇ ਆਓ ਵੀ ਭਾਈ ਇਹਨਾਂ ਨੇ ਆਰਡਰ ਲਾਉਣਾਗਾ ਸਾਰੀ ਝੜੀ ਇਹ ਕੰਮਾਂ ਤੇ ਬੈਠੇ ਰਹੀਏ ਅਸੀਂ ਤਾਂ ਬੱਸ ਇਹਨਾਂ ਦੇ ਕੰਮਾਂ ਤੇ ਬੈਠੇ ਰਹੀਏ ਆਪਦੀ ਵਾਰਾ ਕਰਦੀ ਕਰੀ ਜੋ ਉਹ ਨਹੀਂ ਪਤਾ ਤੇ ਅਸੀਂ ਵੀ ਆਦਾ ਕੰਮ ਧੰਦਾ ਕੋਈ ਕਰਨਾ ਕਿ ਨਹੀਂ ਕਰਨਾ ਕਰਨਾ ਕੰਮ ਧੰਦਾ ਤੂੰ ਇੱਥੇ ਹੁਣ ਤਾਂ ਬੈਠਾ ਕੰਮ ਧੰਦਾ ਹੀ ਕਰਨ ਦਿਆਂ ਤੇ ਕਰਾਂਗੇ ਕੰਮ ਧੰਦਾ ਕੋਈ ਹੋ ਗਏ ਉਦੋਂ ਦਾ ਚੌਂਗਾ ਹੋ ਗਏ ਉੱਥੇ ਹੀ ਬੈਠਾ ਨਾ ਦਾ ਖੇਪੋ ਦੀ ਲੁਧਾਨਾ ਕਰਦਾ ਖਾ ਲਿਆ ਪੀ ਲਿਆ ਹਾ ਗੜਿਆ ਬੱਸ ਆਏ ਹੋ ਰੱਬਾ ਤੇ ਬੰਦਾ ਦੁਨੀਆ ਤੇ ਹੋਰ ਕਰਨ ਗਈ ਆਉਂਦਾ ਖਾਣੋਂ ਦਾ ਪੀਣੋਂ ਦਾ ਹੱਕਣੋਂ ਦਾ ਬਸ ਐ ਬੰਦਾ ਥਰ ਜਾਂਦਾ ਖਾ ਪੀ ਕੇ ਹਾ ਕੇ ਥਰ ਜਾਂਦਾ ਬੰਦਾ ਹੋਰ ਕਰਦਾ ਚੜਿਆ ਨਹੀਂ ਜਾਂਦਾ ਛੋਟਿਆ ਨਹੀਂ ਜਾਂਦਾ ਇਹਦਾ ਹੱਬ ਗਿਆ ਨਹੀਂ ਆਉਂਦਾ ਸਾਹ ਕਿਉਂ ਨਹੀਂ ਆਉਂਦਾ ਤੇਰੇ ਲਈ ਪੌੜੀ ਲਵਾ ਦਈਏ ਹਾਂ ਚੰਤ ਹੋ ਰਹੇ ਹੈ ਪੌੜਾ ਲਵਾਉਣਾ ਇੱਥੇ ਤੁਸੀਂ ਪੌੜੀ ਲਵਾ ਪੌੜੀ ਲਵਾ ਦਿੰਨੇ ਏ ਚੜ ਜਿੰਦਾ ਚੜ ਜਾਂਦਾ ਕਰਾਂ ਕੀ ਫਿਰ ਸਰੀਰ ਨੂੰ ਹਿਲਾਇਆ ਚ ਲਾਇਆ ਕਰੋ ਨਾ ਜਿੰਮ ਜਾਇਆ ਕਰੋ ਨਾ ਮਾੜਾ ਮੋਟਾ ਬਾਡੀ ਫਿੱਟ ਕਰੋ ਤੇਰੇ ਲਈ ਕੁਝ ਹੋਰ ਨਹੀਂ ਆਸ ਨਹੀਂ ਗੰਗਾ ਘਟਣਾ ਗਈਆਂ ਮੁੱਟੀਆਂ ਨਹੀਂ ਮੁੱਟਦੀਆਂ ਗਈਆਂ ਨਹੀਂ ਗੰਗਾ ਗਈਆਂ ਹੱਡੀਆਂ ਨਹੀਂ ਮੁੱਟਦੀਆਂ ਕੋਈ ਗੱਲ ਨਹੀਂ ਤੂੰ ਜਿੰਮ ਚੋਂ ਮੁੜ ਤੂੰ ਜਿੰਮ ਚੋਂ ਮੁੜ ਆ ਕੇ ਤੜਕੇ ਉੱਠ ਕੇ ਜਾਇਆ ਕਰ ਰਨਿੰਗ ਕਰਕੇ ਜਾਇਆ ਕਰ ਤੂੰ ਤਾਂ ਤੂੰ ਹੀ ਬੜਾ ਜਾਣੇ ਤੂੰ ਰਨਿੰਗ ਕਰ ਸਲਾਮਾ ਕੀ ਦਿੰਨੇ ਰਨਿੰਗ ਕਰਕੇ ਜਾਇਆ ਕਰ ਜਿੰਮ ਤਾਂ ਪਾਥ ਉੱਥੇ ਦੋ ਪੈਰ ਨਹੀਂ ਤੁਰਿਆ ਜਾਂਦਾ ਕਿਉਂ ਨਹੀਂ ਤੁਰਿਆ ਜਾਂਦਾ ਮੈਨੂੰ ਦਿੰਨੇ ਮੈਂ ਤਾਂ ਫਿਰ ਉਹਨਾਂ ਵਰਜੇ ਜੋਗੀ ਵਰਜੇ ਚਾਰੀ ਨਹੀਂ ਨੀ ਜਿੰਨੀ ਬੜੀ ਬੜੀ ਵਰਜਸ਼ ਆਏ ਰੱਬ ਕਰਦੀ ਤੁਰੀ ਤਾਂ ਫਿਰਦੀ ਹੈ ਨਾ ਇੰਨਾ ਔਰ ਮੈਂ ਵੀ ਕਹਾ ਪਿੰਡ ਵਾਲੇ ਬੜੀ ਸਿਫਤਾਂ ਕਰਦੇ ਕਹਿੰਦੇ ਬਾਈ ਵਾਕੇ ਗੱਗੂ ਕੀ ਮੰਮੀ ਆ ਜਿਹੜੀ ਸਵੇਰੇ 4 ਵਜੇ ਉੱਠ ਗਈ ਬਾਈ ਯੋਗਾ ਕਦੇ ਉੱਠਦੀਆਂ 4 ਵਜੇ ਉੱਠ ਗਈ ਕਦੇ ਯੋਗਾ ਕਦੇ ਕਹਿੰਦੇ ਬਾਈ ਰਨਿੰਗ ਕਦੇ ਕੋਜ 마ਸ਼ਾਅੱਲਾਤ ਟਾਈਪ ਨੂੰ ਆਉਂਦੇ ਉਹਨਾਂ ਕੋਲ ਲੈ ਕੇ ਜਾਂਦੀ ਮੱਜਾਂ ਨਾਲ ਉਹਨਾਂ ਦੇ ਅੱਗੇ ਖਲੋ ਕੇ ਚਵਾ ਆਹੋ ਆਹੋ ਗਈ ਮੈਡੀਕਲ ਤੇ ਦਵਾਈ ਲੈਣ ਸੀ ਪਰ ਇੱਕ ਰਿਆਣੇ ਵਾਲੇ ਕੋ ਚਲ ਗਈ ਵੇਲਾ ਆ ਚਾਦਰ ਆ ਗਿਆ ਗਈ ਤਾਂ ਤੂੰ ਮੈਡੀਕਲ ਤੇ ਇਸਮਾਨ ਦਵਾਈ ਲੈਣ ਤੇ ਉਹ ਕਹਿੰਦਾ ਉਹਦੇ ਲਈ ਕਤੀਰਾ ਗੂੰਦ ਮਿਲੇਗਾ ਉਹ ਕਹਿੰਦੀ ਮੇਰੀ ਨਸੀਰ ਫੁੱਟੀ ਜਾਂਦੀ ਕਿਦੀ ਨਸੀਰ ਫਟਦੀ ਆ ਅਮਨ ਦੀ ਤੇ ਉਹਨੂੰ ਕਹ ਹੌਲੀ ਬੋਲਿਆ ਕਰ ਤੂੰ ਹਾਂ ਹਾਂ ਉਦੋਂ ਸਾਰੀ ਦਿਹਾੜੀ ਦਾ ਉੱਚੀ ਉੱਚੀ ਦਾ ਬਾਗਾ ਲਈ ਰੱਖਣਾ ਨੇ ਮੈਂ ਚਲ ਕਤੀਰਾ ਗੂੰਦ ਵੀ ਲੈ ਜਾਉਂਦੇ ਨਹੀਂ ਆਹ ਕਤੀਰਾ ਗੂੰਦ ਈ ਨੂੰ ਠੰਡੀ ਉਹਨੂੰ ਤੇ ਫਿਰ ਉਹਨੂੰ ਠੰਡੀ ਚੀਜ਼ ਦਵਾਂਗੇ ਤਾਂ ਤਾਂ ਹੀ ਆ ਉਹਨੂੰ ਕਹ ਆਪਦੀ ਜ਼ੁਬਾਨ ਤੇ ਇੱਕ ਚੋਪ ਰੱਖ ਲੈ ਕੰਟਰੋਲ ਹੀ ਕਰ ਲੈ ਆਂ ਜ਼ੁਬਾਨ ਤੇ ਤੇ ਉਹਦਾ ਵੈਸੇ ਹੀ ਤਸੀਰ ਠੰਡੀ ਹੋ ਜੇ ਉਹਦੀ ਕਟਾਲ ਕੀਤਾ ਹਾਂ ਏ ਲੋ ਮੈਨੂੰ ਪਤਾ ਹੀ ਸੀ ਇੱਕ ਦਿਨ ਉਹਨਾਂ ਨੂੰ ਨੁਕਸ ਪੈ ਹੀ ਜਨਾਬ ਧਿਕਰ ਤੂਤਾ ਕਰਕੇ ਆ ਵੀ ਨੁਕਸ ਬਾਂਗਾ ਈ ਡਾ ਉੱਚੀ ਉੱਚੀ ਬੋਲਦੀ ਹੁਣ ਵੇਖਿਆ ਨਸੀਰਾਂ ਹੀ ਫਟ ਰੀਆਂ ਹੋਰ ਹੋਣਾ ਕੀ ਆ ਉਹਨਾਂ ਸਿਰਪੇੜ ਹੁੰਦਾ ਵੀ ਹੁਣ ਨਸੀਰ ਫਟਦੀ ਹ ਹ ਉਹ ਨਸੀਰ ਫਟਦੀ ਸਿਰਪੇੜ ਹੁੰਦਾ ਓਏ ਕਾਂਡਿਆ ਭੁੱਖ ਲੱਗੀ ਮੈਨੂੰ ਤਾਂ ਭੁੱਖ ਤਾਂ ਮੈਨੂੰ ਬਹੁਤ ਅੰਤਾਂ ਦੀ ਲੱਗੀ ਤੇ ਪਰ ਤੇਰੇ ਵੀ ਦਿਲ 'ਚ ਕੋਈ ਖਵਾਇਸ਼ ਉੱਠੀ ਏ ਮੇਰੇ 'ਚ ਕੋਈ ਨਹੀਂ ਉੱਠੀ ਮੇਰੇ ਦੱਸ ਦੇ ਮਨਜਾ ਕੀ ਉੱਠੀ ਹੈ ਕੋਈ ਹਲ ਨਹੀਂ ਗਮ ਮੇਰਾ ਤਾਂ ਹੈਂ ਮੇਰੇ ਚਲਦੀ ਕੋਈ ਖਵਾਇਛ ਨਹੀਂ ਗਈ ਨਹੀਂ ਕਿ ਇਦਾਂ ਹੀ ਭੱਲੇ ਵਾਲੀ ਬਾਤ ਜੀ ਸੁਣੀ ਸੀ ਮੈਂ ਤੇਰੇ ਮੂੰਹ ਦਾ ਕੋਈ ਕਹੀ ਨਹੀਂ ਨਹੀਂ ਕਹੀ ਨਹੀਂ ਖਾਣੀ ਤਾਂ ਰੈਂਦ ਮੈਂ ਆਪਦੇ ਲਈ ਇਕੱਲੇ ਲਈ ਇੱਕ ਪਲੇਟ ਕਰਾ ਕੇ ਖਾਣੀ ਮੈਂ ਖਾਣਾ ਫਿਰ ਇੱਕ ਪਲੇਟ ਕਰਾ ਕੇ ਆਪਦੇ ਲਈ ਤੈਨੂੰ ਤਾਂ ਭੁੱਖ ਨਹੀਂ ਲੱਗੀ ਮੈਨੂੰ ਤਾਂ ਲੱਗੀ ਭਾਈ ਤੈਨੂੰ ਢਿੱਡ ਲੱਗਾ ਦੂਜਿਆਂ ਤਾਂ ਲੱਗਾ ਆਹੋ ਹੁਣ ਹੋ ਜਾ ਹਨਾ ਆਹੋ ਆਹੋ ਹੁਣੇ ਤੂੰ ਕਹਿਆ ਮੈਂ ਨਹੀਂ ਖਾਣੀ ਤੇ ਹੁਣੇ ਤੈਨੂੰ ਢਿੱਡ ਲੱਗਾ ਮੈਨੂੰ ਤਾਂ ਲੱਗਾ ਨਹੀਂ ਲੈ ਆਹੋ ਜੀ ਕਰ ਦਈ ਤੇ ਕਰਦਾ ਹੀ ਆ ਕਰਦਾ ਤੇ ਫਿਰ ਕਹੇ ਨਾ ਸਿੱਧਾ ਸਿੱਧਾ ਵੀ ਹਾਂ ਠੀਕ ਆ ਕਿਉਂ ਦੀ ਜਾਣ ਨੂੰ ਤਾਂ ਸਭ ਤਾਂ ਹੀ ਕੀ ਕਰਦਾ ਨਹੀਂ ਆਹੋ ਵੀ ਠੀਕ ਆ ਵੀ ਕਰਨਾ ਵੀ ਆਂ ਟੇਡ ਤੇ ਭਰਨਾ ਆਈ ਹੁਣ ਇਹਨੇ ਖਾਣਾ ਨਹੀਂ ਕੋ ਬੇਲਾ ਹੁਣ ਨਾਲ ਹੀ ਚਬਰ ਚਬਰ ਵੇਖ ਲੈ ਬੈਲਰ ਸਟਾਰਟ ਕਰਤਾ ਹਰਦੀ ਗੇਰੇ ਪਿੱਛੇ ਜੀ ਹੁਣ ਫੜਾ ਦੇ ਤਾਂ ਖਾਣੇ ਤੇ ਪਾਣੀ ਫੜਾਏ ਨਹੀਂ ਤੈਨੂੰ ਤੂੰ ਮੰਗਵਾਏ ਆ ਤੱਕੇ ਨਾ ਮੈਂ ਨਹੀਂ ਮਾਇ ਉ ਬਿਆਨ ਨਾ ਬਦਲੋ ਮੈਂ ਬਿਆਨ ਬਦਲਦੀ ਨਹੀਂ ਠੀਕ ਆ ਨਾ ਬਿਆਨ ਨਾ ਬਦਲੋ ਇਹ ਗੱਲਾਂ ਗਲਤ ਏ ਮੈਂ ਮੰਗਾਈ ਨਹੀਂ ਹਾਂ ਇਸ ਦੇ ਨਾਲ ਅੱਜ ਦਾ ਵਲੌਗ ਹੁੰਦਾ ਹੈ ਖਤਮ ਬਹੁਤ ਬਹੁਤ ਧੰਨਵਾਦ ਸਾਰਿਆਂ ਦਾ ਵਲੌਗ ਵੇਖਣ ਲਈ ਮੰਮੀ ਜੀ ਹੁਣੀ ਆ ਕੇ ਆਪਦੇ ਲਈ ਜਿੱਦ ਕਰਕੇ ਇਹ ਕੁਲਚੇ ਲੈ ਕੇ ਆਈ ਆ ਆਪਦੇ ਲਈ ਤੇ ਭਾਈ ਖਾਣਾ ਨਹੀਂ ਕੋਈ ਨਹੀਂ ਲਿਆਈ ਮੈਂ ਬਾਕਾਂ ਜੀ ਲਿਆਈ ਆਂ ਬਾਕਾਂ ਦਾ ਮਾਰਦੀ ਤੂੰ ਪੱਜ ਕਰਦੀਆਂ ਤੂੰ ਆਪ ਦਾ ਰੱਜ ਬੀਬੀ ਬਹੁਤ ਤੇਜ ਆ ਬੀਬੀ ਡੋਨਟ ਬੀ ਸ਼ਾਤਰੀ ਓਕੇ ਮੀ ਹਾਂ ਤੂੰ ਨਾ ਚਾਤਰ ਬਣ ਮੇਰੇ ਕੋਲੇ ਹਾਂ ਤੂੰ ਸ਼ਾਤਰੀ ਨਾ ਬਣ ਮੇਰੇ ਅੱਗੇ ਮੇਰੇ ਕੋਲੇ ਰੌਲਾ ਪਾਉਣ ਦੀ ਲੋੜ ਨਹੀਂ ਗਈ ਬੜਾ ਸਿਆਣਾ ਨਾ ਜਾਣਦਾ ਮੈਂ ਤੈਨੂੰ ਚਲੋ ਮਿਲਦੇ ਆ ਨੈਕਸਟ ਵਲੌਗ ਦੇ ਵਿੱਚ ਸਾਰਿਆਂ ਨੂੰ ਬਾਏ ਬਾਏ ਟਾਟਾ